ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਟੰਡਨ ਨਗਰ ਬਾਜ਼ਾਰ ਵਿੱਚ ਦੁਕਾਨਦਾਰ ਪਿਛਲੇ 1 ਮਹੀਨੇ ਤੋਂ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹਨ। ਉਹਨਾਂ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਬਾਜ਼ਾਰ ਵਿੱਚ ਲਗਭਗ 1 ਮਹੀਨੇ ਪਹਿਲਾਂ ਇੱਥੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ ਗਈ ਸੀ, ਪਰ ਅੱਜ 1 ਮਹੀਨੇ ਤੋਂ ਉੱਪਰ ਸਮਾਂ ਨਿਕਲ ਚੁੱਕਾ ਹੈ ਔਰ ਇਸ ਪੁੱਟੀ ਗਈ ਸੜਕ ਨੂੰ ਬਣਾਇਆ ਨਹੀਂ ਗਿਆ, ਜਿਸ ਨਾਲ ਰਾਹਗੀਰਾਂ ਨੂੰ ਤਾਂ ਮੁਸ਼ਕਿਲਾਂ ਪੇਸ਼ ਆ ਹੀ ਰਹੀਆਂ ਹਨ, ਪਰ ਇੱਥੇ ਦੁਕਾਨਦਾਰਾਂ ਦਾ ਕੰਮਕਾਜ ਵੀ ਖਤਮ ਹੋਣ ਦੀ ਕਗਾਰ ਤੇ ਹੈ, ਕਿਉਂਕਿ ਦੁਕਾਨਦਾਰੀ ਤਾਂ ਬਿਲਕੁਲ ਸੜਕ ਦੇ ਹਾਲਾਤਾਂ ਕਾਰਨ ਬੰਦ ਹੀ ਹੋ ਗਈ ਹੈ। ਉਹਨਾਂ ਦੱਸਿਆ ਕਿ ਇੱਥੇ ਇੱਕ 10 ਤੋਂ 15 ਫੁੱਟ ਡੂੰਘਾ ਟੋਇਆ ਵੀ ਪੁੱਟਿਆ ਗਿਆ ਹੈ, ਜਿਸ ਦੇ ਹੇਠਾਂ ਸੀਵਰੇਜ ਦਾ ਪਾਣੀ ਚੱਲ ਰਿਹਾ ਹੈ ਔਰ ਇਹ ਕਿਸੇ ਹਾਦਸੇ ਦਾ ਕਾਰਨ ਵੀ ਬਣ ਸਕਦਾ ਹੈ। ਸੋ ਉਹਨਾਂ ਸਰਕਾਰ ਅਤੇ ਸੰਬੰਧਿਤ ਵਿਭਾਗਾਂ ਤੋਂ ਮੰਗ ਕੀਤੀ ਹੈ ਕਿ ਇਸ ਕੰਮ ਨੂੰ ਛੇਤੀ ਪੂਰਾ ਕਰਵਾ ਕੇ ਮੁਕੰਮਲ ਕਰਵਾਇਆ ਜਾਵੇ।
ਇਹ ਸਰ ਟੰਡਨ ਨਗਰ ਚੌਂਕ ਆ ਜੀ, ਬਟਾਲਾ ਰੋਡ, ਵਿਜੇ ਨਗਰ। ਸਰ, ਇੱਥੇ ਮੁਸ਼ਕਲ ਇਹ ਆ ਵੀ ਸਾਡੇ ਆਹ ਵੇਖੋ ਤੁਸੀਂ, ਕੈਮਰਾ ਘੁਮਾ ਕੇ ਦੇਖਿਓ ਇੱਕ ਵਾਰੀ, ਮਤਲਬ 15 ਤੋਂ 20 ਫੁੱਟ ਦਾ ਟੋਇਆ ਹੈ ਜਿਹੜਾ ਮਤਲਬ ਇੱਥੇ ਸੀਵਰੇਜ ਦਾ ਫਟਿਆ ਹੋਇਆ ਵਾ, ਜਿਹਦੇ ਵਿੱਚ ਕਿਤੇ ਵੀ ਡਿੱਗ ਕੇ ਕੋਈ ਵੀ ਨੁਕਸਾਨ ਹੋ ਸਕਦਾ। ਸਾਡੇ 100 ਮੀਟਰ ਦੇ ਸਕੂਲ ਇੱਧਰ ਆ ਤੇ 100 ਮੀਟਰ ਦੇ ਸਕੂਲ ਇੱਧਰ ਆ। ਉਹਨਾਂ ਦੇ ਬੱਚੇ ਮਤਲਬ ਕਿ ਡੇਲੀ ਦੇ ਵਿੱਚ ਲੰਘਣਾ ਸਵੇਰੇ ਵੀ ਤੇ ਦੁਪਹਿਰ ਨੂੰ ਵੀ, ਤੇ ਜੇ ਕਿਸੇ ਵੀ ਬੱਚੇ ਦਾ ਨੁਕਸਾਨ ਹੋ ਸਕਦਾ ਵਾ ਵੀ ਕਿਸੇ ਦਾ ਵਿੱਚ ਬੱਚਾ ਡਿੱਗ ਪਿਆ ਤੇ ਉਹਦਾ ਬਹੁਤ ਵੱਡਾ ਨੁਕਸਾਨ ਆ। ਤੇ ਆਪਾਂ ਇਹ ਸਾਰੇ ਸਾਡੀ ਕਾਰਪੋਰੇਸ਼ਨ ਇਹੋ ਉਡੀਕ ਰਹੀ ਆ ਵੀ ਕਦੋਂ ਕਿਸੇ ਦਾ ਨੁਕਸਾਨ ਹੁੰਦਾ ਵਾ ਤੇ ਅਸੀਂ ਫੇਰ ਉਹ ਚੀਜ਼ ਨੂੰ ਮਤਲਬ ਕਰੀਏ। ਇਹ ਸਰ ਪੁੱਟਿਆ ਤੇ ਸੀ ਬਾਜ਼ਾਰ ਬਣਾਉਣ ਵਾਸਤੇ, ਪਰ ਅੱਜ ਇਸ ਬਾਜ਼ਾਰ ਨੂੰ ਮਹੀਨਾ ਦੇ ਤਕਰੀਬਨ ਕੋਲ ਹੋ ਚੁੱਕਿਆ ਵਾ ਇਹ ਪੁੱਟੇ ਹੋਏ ਨੂੰ, ਪਰ ਕੋਈ ਵੀ ਇਹਦੀ ਸਾਰ ਨਹੀਂ ਲੈਣ ਆਇਆ। ਮਤਲਬ ਪਹਿਲੇ ਦਿਨ ਫੋਟੋਆਂ ਖਿਚਾ ਲਈਆਂ ਵਾ ਸਾਰਿਆਂ ਨੇ, ਮੰਤਰੀਆਂ ਨੇ ਵੀ ਤੇ ਦੂਜਿਆਂ ਨੇ ਵੀ, ਪ੍ਰਧਾਨਾਂ ਨੇ ਵੀ, ਪਰ ਬਾਅਦ ਵਿੱਚ ਕੋਈ ਨਹੀਂ ਇੱਥੇ ਵੜਿਆ। ਤੇ ਸਾਡੀਆਂ ਦੁਕਾਨਦਾਰੀਆਂ ਹਿਸਾਬ ਲਾ ਲਓ ਵੀ ਫੇਲ ਹੋਈਆਂ ਪਈਆਂ ਵਾ। ਸਾਰੇ ਦੁਕਾਨਦਾਰ ਮਤਲਬ ਰੋ ਰਹੇ, ਕਿਸੇ ਦੀ ਦੁਕਾਨ ਤੇ ਕੋਈ ਗਾਹਕ ਨਹੀਂ ਹੈ। ਅਗਾੜੀ ਐਡਾ ਵੱਡਾ ਟੈਂਕਰ ਲੱਗਾ, ਨਾ ਤੇ ਕੋਈ ਇਹਦੀ ਕੋਈ ਲਾਂਘਾ ਵਾ ਤੇ ਨਾ ਕੋਈ ਇੱਧਰ ਨੂੰ ਕੋਈ ਆ ਜਾ ਸਕਦਾ ਵਾ। ਸੋ ਅਸੀਂ ਇੰਨੇ ਕੁ ਤੰਗ ਆ ਵੀ ਪੁੱਛੋ ਹੀ ਕੁਛ ਨਾ।
ਸਾਡੇ ਬੂਹੇ ਅੱਗੇ ਬੱਜਰੀ ਲਾਈ ਨੂੰ ਮਹੀਨਾ ਹੋ ਗਿਆ। ਸਾਡਾ ਮੰਦਰ ਜਾਣਾ ਬੰਦ ਹੋਇਆ ਆ। ਅਸੀਂ ਬਜ਼ੁਰਗ ਆਦਮੀ ਆ, ਜੇ ਕਿਤੇ ਸੱਟ ਪਏ ਸਾਡਾ ਕਰਨ ਵਾਲਾ ਕੋਈ ਨਹੀਂਗਾ। ਇਹ ਮਹੀਨਾ ਹੋਣ ਲੱਗਾ ਜੇ।
ਤੇ ਬਣਿਆ ਨਹੀਂ?
ਬਣਿਆ ਪਿਆ, ਵੇਖ ਲਓ, ਤੁਹਾਡੇ ਸਾਹਮਣੇ ਹੀ ਆ। ਅਸੀਂ ਤਾਂ ਇਹੋ ਹੀ ਕਹਿੰਦੇ ਹਾਂ ਕਿ ਸਾਡੇ ਹੱਥ ਜੋੜ ਕੇ ਬੇਨਤੀ ਹੈ, ਬੁੱਢਿਆਂ ਤੇ ਤਰਸ ਕਰੋ।
ਇਹਨੂੰ ਛੇਤੀ ਤੋਂ ਛੇਤੀ ਬਣਾਇਆ ਜਾਵੇ।
ਚੰਗੀ ਤਰ੍ਹਾਂ ਬਣਾਇਆ ਜਾਵੇ। ਸਾਨੂੰ ਪ੍ਰੋਬਲਮ ਹੈ ਸਵੇਰੇ ਮੰਦਰ ਜਾਣ ਦੀ, ਬਹੁਤੀ ਪ੍ਰੋਬਲਮ ਹੈ।
ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਕਾਰਪੋਰੇਸ਼ਨ ਦਾ ਡਿੱਗਣ ਡਈ ਆ ਵੀ ਕੋਈ ਡਿੱਗ ਕੇ ਮਰੇ। ਇੰਨਾ ਟੋਇਆ ਵਾ, ਕੋਈ ਹੱਦ ਨਹੀਂ ਵੀ ਜੇ ਸੱਟ ਫੇਟ ਲੱਗ ਜਾਏਗਾ, ਇਹਨੂੰ ਕੌਣ ਜ਼ਿੰਮੇਵਾਰ ਹੈ?
ਕਿੰਨੀ ਦੇਰ ਹੋ ਗਈ?
ਇਹਨੂੰ ਮਹੀਨਾ ਹੋ ਚੱਲਿਆ ਭਾਜੀ। ਕੰਮ ਕਰਨ, ਕੰਮ ਸਾਰਾ ਹੋਣ ਵਾਲਾ, ਵੇਖੋ ਤੁਹਾਡੇ ਸਾਹਮਣੇ ਸੜਕ ਪੁੱਟਣ ਨੂੰ ਤਾਂ ਆਪਾਂ ਸਾਰੇ ਅੱਗੇ ਆ ਗਏ ਆ ਫੋਟੋਆਂ ਖਿਚਾਉਣ ਨੂੰ।
ਮਤਲਬ ਉਦਘਾਟਨ ਹੋ ਗਿਆ ਸੀ?
ਉਦਘਾਟਨ ਹੋਇਆ ਹੋ ਗਿਆ, ਲੇਕਿਨ ਇਹ ਹੁਣ ਇੱਕ ਮਸਲਾ ਇਹ ਹੋਣਾ ਚਾਹੀਦਾ ਵੀ ਦੁਕਾਨਦਾਰ ਜਿਹੜਾ ਰੋਣ ਡੇ ਆ, ਇਹ ਬੋ ਨਹੀਂ ਆਉਂਦੀ, ਬਹਿਣਾ ਔਖਾ ਇੱਥੇ।
ਸਮੈਲ ਹੀ ਨਹੀਂ ਆ ਰਹੀ ਹੈ। ਹਾਂ, ਜੇ ਦੁਕਾਨ ਫਰਕ ਪਿਆ ਭਾਜੀ, ਫਰਕ ਕਿਉਂ ਨਹੀਂ ਪਿਆ? ਫਰਕ ਪਿਆ ਤਾਂ ਹੀ ਦੁਕਾਨ ਤੇ ਪਿੱਟਦੇ ਪਏ ਆ।
ਸਰ, ਇੱਥੋਂ ਦੇ ਵਸਨੀਕ ਆ ਜੀ ਬਾਜ਼ਾਰ ਜੀ। ਇਹ ਸਰ ਬਹੁਤ ਬੁਰਾ ਹਾਲ ਹੈ ਇੱਥੋਂ, ਇੰਨਾ ਬੁਰਾ, ਇੱਥੋਂ ਲੋਕਾਂ ਦਾ ਆਉਣਾ ਜਾਣਾ ਬੰਦ ਹੋ ਗਿਆ। ਜਿੰਨਾ ਬਾਜ਼ਾਰ ਹੈ, ਕਮਰਸ਼ੀਅਲ ਬਾਜ਼ਾਰ ਹੈ, ਇੱਥੋਂ ਇੰਨੀ ਆਵਾਜਾਈ ਹੈ, ਸਕੂਲਾਂ ਦੇ ਬੱਚੇ ਸਾਰੇ ਆਉਂਦੇ ਆ, ਸਾਈਕਲਾਂ, ਕਿੰਨੇ ਐਕਸੀਡੈਂਟ ਹੋ ਚੁੱਕੇ ਆ, ਇੰਨੀਆਂ ਕੰਪਲੇਂਟਸ, ਇੰਨੀਆਂ ਵੀਡੀਓਜ਼ ਰੋਜ਼ ਭੇਜੀ ਦੀਆਂ, ਕੋਈ ਅਸਰ ਨਹੀਂ ਹੈਗਾ ਕਿਸੇ ਦੇ ਸਿਰ ਤੇ ਵੀ। ਲੋਕਾਂ ਨੂੰ ਕੋਈ ਕੋਈ ਡਿੱਗੇਗਾ, ਕੋਈ ਮਰੇਗਾ। ਉਸ ਦਿਨ ਵੀ ਜੇ ਤੇ ਇੱਥੇ ਡਿੱਗਾ, ਇੱਥੋਂ ਬੱਚਾ ਬਾਂਹ ਨਾਲ ਫੜਿਆ ਲੋਕਾਂ ਨੇ ਕਿ ਹਾਂਜੀ ਬੱਚੇ ਨੂੰ ਬਾਹਰ ਕੱਢਿਆ ਕਿ ਇੱਥੋਂ ਵਿੱਚ ਡਿੱਗਣ ਲੱਗਾ ਸੀ ਟੋਏ ਦੇ। ਇਹ ਟੈਂਕਰ ਆਪ ਖਲਰਵਾਇਆ ਲਿਆ ਕੇ ਉੱਥੋਂ ਕਿ ਕੰਪਲੇਂਟ ਪਾ ਕੇ ਕਿ ਕੋਈ ਬੱਚਾ ਵਿੱਚ ਡਿੱਗ ਜੇ, ਨਾ ਕੋਈ ਬੈਰੀਕੇਡ ਕੀਤਾ। ਜੇ ਤੁਸੀਂ ਕੀਤਾ ਕੰਮ ਸ਼ੁਰੂ, ਤੁਹਾਨੂੰ ਕੰਪਲੀਟ ਵੀ ਕਰੋ। ਬਹੁਤ ਮਾੜਾ ਹਾਲ ਕੀਤਾ ਹੈ ਜੀ ਸੜਕ ਦਾ ਇਹਨਾਂ ਨੇ। ਸਾਰੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਇਸ ਚੀਜ਼ ਤੋਂ।
Fastway ਨਿਊਜ਼ ਟੀਮ ਅੱਜ ਪੁੱਜੀ ਹੈ ਅੰਮ੍ਰਿਤਸਰ ਦੇ ਟੰਡਨ ਨਗਰ ਬਾਜ਼ਾਰ, ਜਿਹੜਾ ਕਿ ਬਟਾਲਾ ਰੋਡ ਤੇ ਪੈਂਦਾ ਹੈ, ਵਾਰਡ ਨੰਬਰ 15 ਹੈ ਔਰ ਇੱਥੋਂ ਦਾ ਹਾਲਾਤ ਤੁਸੀਂ ਦੇਖ ਲਏ ਨੇ। ਜਿਹੜੇ ਦੁਕਾਨਦਾਰ ਨੇ ਉਹ ਬਹੁਤ ਦੁਖੀ ਨੇ। ਇਹਨਾਂ ਨੂੰ ਉਮੀਦ ਜਾਗੀ ਸੀ ਕਿ ਪਿਛਲੇ ਕਾਫੀ ਸਾਲਾਂ ਤੋਂ ਜਿਹੜਾ ਕੰਮ ਡਿਵੈਲਪਮੈਂਟ ਨਹੀਂ ਹੋ ਰਹੀ ਸੀ, ਉਹ ਇੱਕ ਮਹੀਨਾ ਪਹਿਲੇ ਇੱਥੇ ਸ਼ੁਰੂਆਤ ਕੀਤੀ ਗਈ, ਚੁਣੇ ਹੋਏ ਨੁਮਾਇੰਦਿਆਂ ਵੱਲੋਂ ਉਦਘਾਟਨ ਕੀਤਾ ਗਿਆ, ਪਰ ਉਸ ਤੋਂ ਬਾਅਦ ਇਸ ਕੰਮ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ, ਜਿਸ ਕਾਰਨ ਜਿਹੜਾ ਦੁਕਾਨਦਾਰੀਆਂ ਬੰਦ ਹੋ ਰਹੀਆਂ ਨੇ, ਬਿਲਕੁਲ ਖਰਾਬ ਹੋ ਰਹੀਆਂ ਨੇ ਔਰ ਲਾਂਘਾ ਜਿਹੜਾ ਇੱਥੋਂ ਦਾ ਲੰਘਣਾ ਬਹੁਤ ਮੁਸ਼ਕਲ ਹੋ ਰਿਹਾ, ਟ੍ਰੈਫਿਕ ਬਹੁਤ ਮੁਸ਼ਕਲ ਨਾਲ ਲੰਘ ਰਹੀ ਹੈ। ਔਰ ਜਿਹੜਾ ਸਭ ਤੋਂ ਵੱਡੀ ਮੁਸ਼ਕਲ ਆ ਰਹੀ ਹੈ, ਇੱਥੇ ਘੱਟੋ ਘੱਟ 10-12 ਫੁੱਟ ਡੂੰਘਾ ਜਿਹੜਾ 15 ਫੁੱਟ ਡੂੰਘਾ ਟੋਇਆ ਪੁੱਟਿਆ ਹੋਇਆ ਹੈ, ਉਹਦੇ ਕਰਕੇ ਬਹੁਤ ਮੁਸ਼ਕਲਾਂ ਆ ਰਹੀਆਂ ਕਿਉਂਕਿ ਇਹ ਹਾਦਸੇ ਦਾ ਕਾਰਨ ਬਣ ਰਿਹਾ ਹੈ। ਜਿਹੜਾ ਟੈਂਕਰ ਤੁਸੀਂ ਦੇਖ ਰਹੇ ਹੋ ਰਖਵਾਇਆ ਗਿਆ, ਇਹ ਵੀ ਇਹਨਾਂ ਵੱਲੋਂ ਆਪਣੇ ਯਤਨਾਂ ਨਾਲ ਰਖਾਇਆ ਤਾਂ ਕਿ ਕੋਈ ਹਾਦਸਾ ਨਾ ਹੋਵੇ। ਸੋ ਸੰਬੰਧਿਤ ਵਿਭਾਗ ਨੂੰ ਔਰ ਚੁਣੇ ਹੋਏ ਨੁਮਾਇੰਦਿਆਂ ਨੂੰ ਚਾਹੀਦਾ, ਜੇ ਕੋਈ ਕੰਮ ਸ਼ੁਰੂ ਕਰਵਾਉਣ ਦੀ ਉਹਨਾਂ ਨੇ ਪਹਿਲ ਕੀਤੀ ਹੈ ਤਾਂ ਉਸ ਨੂੰ ਕੰਪਲੀਟ ਵੀ ਕੀਤਾ ਜਾਵੇ ਔਰ ਤਾਂ ਜੋ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣ ਔਰ ਕਿਸੇ ਦਾ ਕੋਈ ਨੁਕਸਾਨ ਵੀ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।